ਬਾਕੀ ਇਹ ਬਹੁਤ ਜਿਹੜਾ ਹਾਜ਼ਰੀ ਹੋਰ ਨੇ ਬਹੁਤੀ ਸਾਰੇ ਨੇ ਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਉਸੇ ਸਾਰੇ ਦੇ ਹਰੇਕ ਉਮਰ ਦਾ ਜਿਹੜਾ ਸਖਸ਼ਾ ਹਰੇਕ ਫੀਲਡ ਤੋਂ ਜਿਹੜੇ ਸੀ ਇਸ ਫੰਕਸ਼ਨ ਦੇ ਵਿੱਚ ਬੈਠੇ ਹੋ ਔਰ ਐਸ ਵੇਲੇ ਬੈਠੇ ਹੋ ਇਹ ਤੋਂ ਪਤਾ ਲੱਗਦਾ ਵੀ ਤੁਹਾਡੀ ਕਮਿਟਮੈਂਟ ਕਿੰਨੀ ਹੈ ਔਰ ਉਹ ਕਮਿਟਮੈਂਟ ਕਿਸੇ ਬੰਦੇ ਪ੍ਰਤੀ ਨਹੀਂ ਤੁਹਾਡੀ ਕਮਿਟਮੈਂਟ ਪੰਜਾਬ ਪ੍ਰਤੀ ਹੈ ਤੁਹਾਡੀ ਕਮਿਟਮੈਂਟ ਪੰਜਾਬ ਦੇ ਸਾਡੇ ਸ਼ਾਨਾਬਦਦੇ ਇਤਿਹਾਸ ਬੰਦੀ ਹੈ ਸਾਡੀ ਵਿਰਾਸਤ ਬੰਦੀ ਹੈ ਔਰ ਤੁਹਾਡੇ ਮਨ ਦੇ ਵਿੱਚ ਚਿੰਤਾ ਹੈ ਕਿ ਇਹ ਕਿਤੇ ਵਿਰਾਸਤ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਕੋਲ ਪਾਸ ਆਊਟ ਕਰ ਨਾ ਜਾਵੇ ਇਹ ਤੁਹਾਡਾ ਖਿਆਲ ਸ ਬਿਲਕੁਲ ਸਹੀ ਹੈ ਲੇਕਿਨ ਜਿੱਥੇ ਤੁਹਾਡੇ ਵਰਗੇ ਇਨਸਾਨ ਹੈ ਤੁਹਾਡੇ ਵਰਗੇ ਇਨਸਾਨ ਨੇ ਉਥੇ ਵਿਰਾਸਤ ਤਾਂ ਇਹ ਹੋਰ ਜਰਨੀ ਕਰ ਜਾਏਗੀ ਮੈਨੂੰ ਪਤਾ ਹੈ ਮੈਂ ਇਹ ਕੰਮ ਬਾਕੀ ਮੈਂ ਇੱਕ ਹੁਣ ਕਾਫੀ ਕਿਤੇ ਮੇਰੇ ਹਲਕੇ ਦੇ ਪਿੰਡਾਂ ਵਿੱਚ ਕੋਰਪੋਰੇਟ ਗਿਆਨ ਮੈਨੂੰ ਦੱਸੋ ਵੀ ਜਿਹੜਾ ਚਿੱਟੇ ਦਾ ਕਹਿਰ ਪਿਆ ਹੋਇਆ ਸੀ ਆ ਮਹੀਨੇ ਤੋਂ ਫਰਕ ਪਿਆ ਕਿ ਨਹੀਂ ਪਿਆ ਦਾ ਕੁਝ ਗਿਆਨ ਵਾਹ ਜੀ ਵਾਹ ਇਕ ਤਕਾਰਾ ਲਾ ਦੇ ਕੋਲੇ ਨੂੰ ਜਹਾਅ ਤੇ ਅੱਜ ਇਹ ਰਜਿਸਟਰੀਆਂ ਜੋ ਆਪਣੀ ਲੁੱਟ ਖਸਤ ਹੁੰਦੀ ਸੀ ਉਹ ਬੰਦ ਹੋਈ ਹੈ ਕਿ ਨਹੀਂ ਹੋਈ ਹੋਈ ਹੈ ਕੀ ਬਾਤ ਹੈ ਹੁਣ ਸਾਰੇ ਕੰਮ ਵੀ ਰਾਕਟ ਦੀ ਸਪੀਡ ਨਾਲ ਹੋਣੇ ਪਹਿਲਾਂ ਹੁੰਦਾ ਸੀ ਉੱਤੇ ਅਸੀਂ ਪਾਲਸੀ ਬਣਾਉਂਦੇ ਸੀ ਉੱਤੇ ਰਹਿ ਜਾਂਦੀ ਸੀ ਕਿਵੇਂ ਐਵੇਂ ਨਾ ਕਰੋ ਤੇ ਜਿਹੜੇ ਹਿਸਾਬ ਨਾਲ ਕਹੀ ਜਾਂਦੇ ਨੇ ਕਿ ਡੀਟੀਵੀ ਚੰਗਾ ਹੈ ਸਾਡੇ ਐਸਡੀਵੀ ਚੰਗੇ ਐ ਐਸਐਸਪੀ ਵੀ ਚੰਗੇ ਐ ਇਹਦਾ ਮਤਲਬ ਹੁਣ ਕੰਮ ਕਰਨ ਲੱਗ ਪਏ ਠੀਕ ਹੈ ਨਹੀਂ ਤਾਂ ਮੇਰੇ ਕੋਲੇ ਜਿੰਨੇ ਸਾਡੇ ਚੇਅਰਮੈਨ ਆਉਂਦੇ ਸੀ ਐਮਐਲਏ ਆਉਂਦੇ ਉਹ ਕਹਿੰਦੇ ਆ ਡੀਸੀ ਰੀ ਠੀਕ ਹੈ ਇਹਦਾ ਐਸਐਸਪੀ ਵੀ ਠੀਕ ਆ ਐਸਡੀ ਵੀ ਨਹੀਂ ਸੁਣਦਾ ਤਹਿਸੀਲਦਾਰ ਨਹੀਂ ਫਰਮਦਾ ਇਹਦਾ ਮਤਲਬ ਹੁਣ ਸਰਕਾਰ ਸੱਚੀ ਤੁਹਾਡੇ ਦਵਾਰ ਤੇ ਆ ਕੇ ਦਿਸਣ ਲੱਗ ਪਈਏ ਇਸ ਗੱਲ ਨਾਲ ਸਹਿਮਤ ਹੋ ਸੋ ਇਹੀ ਮੈਨੂੰ ਚਾਹੀਦਾ ਸੀ ਮੈਂ ਇਹ ਦੇਖਣਾ ਸੀ ਕਿਉਂਕਿ ਮੇਰੇ ਕੋਲ ਜਰਿਆ ਨਹੀਂ ਜਾਂਦਾ ਜਦੋਂ ਮਾਵਾ ਵਿੜਕਦੀ ਸੀ ਜਿਹੜੀਆਂ ਮਾਵਾ ਆਪਣੇ ਪੁੱਤਾਂ ਤੋਂ ਡਰਨ ਲੱਗ ਗਿਆ ਸੀ ਚਿੱਟੇ ਕਰਕੇ ਉਹ ਜਰੀਆਂ ਨਹੀਂ ਜਾਂਦੀਆਂ ਸੀ ਸੋ ਇਹ ਮੈਂ ਸਰਕਾਰ ਦਾ ਧੰਨਵਾਦ ਕਰਦਾ ਔਰ ਆਪਾਂ ਇਹਨੂੰ ਹੋਰ ਸਪੀਡ ਨਾਲ ਪਿੰਡਾਂ ਦੇ ਵਿੱਚੋਂ ਵੀ ਸ਼ਹਿਰਾਂ ਦੇ ਵਿੱਚੋਂ ਵੀ ਇਹ ਜਿਹੜੀ ਕਿੱਟੇ ਦੀ ਲੱਗ ਬਿਮਾਰੀ ਹੈ ਆਪਾਂ ਕੱਢ ਦੇਣੀ ਹੈ ਜਿਹੜੇ ਤਾਂ ਚਿੱਟੇ ਤੇ ਲੱਗ ਜਾਂਦੇ ਉਹ ਤਾਂ ਬਹੁਤ ਹੈਗੇ ਮਰੀਜ਼ ਉਹਨਾਂ ਦਾ ਇਲਾਜ ਹੋਣਾ ਚਾਹੀਦਾ ਪਰ ਜਿਹੜੇ ਚਿੱਟਾ ਵੇਚਦੇ ਆ ਨਾ ਮੇਰੀ ਗੱਲ ਦਾ ਗੁੱਸਾ ਨਾ ਕਰਿਓ ਕਿਸੇ ਦਾ ਕੋਈ ਰਿਸ਼ਤੇਦਾਰ ਵੀ ਹੋ ਸਕਦਾ ਕੋਈ ਨੇੜਲਾ ਵੀ ਹੋ ਸਕਦਾ ਮੇਰਾ ਵੀ ਨੇੜਲਾ ਹੋ ਸਕਦਾ ਉਹ ਹੈਗੇ ਹਲਕੇ ਕੁੱਤੇ ਤੇ ਉਹ ਹਲਕੇ ਕੁੱਤੇ ਦਾ ਇਲਾਜ ਇੱਕੋ ਹੀ ਹੁੰਦਾ ਹਲਕੇ ਕੁੱਤੇ ਦਾ ਇਲਾਜ ਉਹੀ ਹੈ ਔਰ ਉਹੀ ਹੋਣਾ ਹੈ ਕਿ ਜਿਹੜੇ ਹਲਕੇ ਕੁੱਤੇ ਸੁਣ ਲੈ ਜਾਂਦਾ ਪੰਜਾਬ ਛੱਡ ਦਿਓ ਤੇ ਜਾਂ ਫਿਰ ਚਿੱਟਾ ਵੇਚਣਾ ਛੱਡ ਦਿਓ ਨਹੀਂ ਤੁਹਾਡਾ ਇਲਾਜ ਹਲਕੇ ਕੁੱਤੇ ਵਾਲਾ ਹੁੰਦਾ ਬਾਕੀ ਇੱਥੇ ਆ ਕੇ ਤਾਂ ਮੈਨੂੰ ਮੇਰੀ ਦਾਦੀ ਜੀ ਆਹ ਆ ਗਈ ਮੇਰੀ ਮੰਮੀ ਜਿਹੜੇ ਜਿਵੇਂ ਕੋਈ ਕੁਝ ਪਾਉਂਦੇ ਹੁੰਦੇ ਆ ਉਹ ਤਰੀਕੇ ਦਾ ਜਦ ਮੈਂ ਜਿਹੜਾ ਤੁਹਾਡਾ ਖਾਣਾ ਖਾਦਾ ਜਿਹੜੇ ਪੁਰਾਣੀ ਅਸੀਮੀਆਂ ਕਾਦੀਆਂ ਉਹ ਤਾਂ ਕਮਾਲ ਦੀਆਂ ਸੀ ਤੋਂ ਮੇਰੇ ਕੋਲ ਸਮਾਂ ਹੈ ਨਹੀਂ ਨਹੀਂ ਤਾਂ ਮੈਂ ਕਹਿੰਦਾ ਰੋਟੀ ਮੈਨੂੰ ਇੱਕ ਹੀ ਕੋ ਰੋਟੀ ਵੀ ਤਾਂ ਤਿਆਰ ਆ ਜਾ ਸਾਰਾ ਤੇਰਾ ਸੋ ਮੈਂ ਹੁਣ ਜਿਆਦਾ ਨਹੀਂ ਸਮਾਂ ਨਹੀਂ ਲੈਂਦਾ ਤੁਹਾਡੇ ਨਾਲ ਬਹੁਤ ਗੱਲਾਂ ਕਰਨ ਨੂੰ ਦਿਲ ਕਰਦਾ ਕਿਉਂਕਿ ਤੁਸੀਂ ਆਪਣੇ ਹੋ ਤੁਹਾਡੇ ਨਾਲ ਸਾਝ ਹੈ ਤੁਹਾਡੇ ਨਾਲ ਗੱਲ ਕਰਕੇ ਹੌਸਲਾ ਮਿਲਦਾ ਸੋ ਬਹੁਤ ਹੌਸਲਾ ਤੁਸੀਂ ਦਿੱਤਾ ਔਰ ਇੱਕ ਗੱਲ ਹੋਰ ਹੈ ਮੈਨੂੰ ਮੈਂ ਮਨਿੰਦਰ ਨੂੰ ਕਿਹਾ ਮੈਂ ਕਿਹਾ ਯਾਰ ਆਪਾਂ ਪੈਸੇ ਦੇਦੇ ਉਹਨਾਂ ਨੇ ਬਟਾ ਲਿਆ ਕੰਮ ਖਤਮ ਹੈ ਕਿਸੇ ਹੋਰ ਨੂੰ ਖੁਸ਼ ਕਰ ਲੋ ਗਰੀਬਨ ਹੋਣ ਤੋਂ ਕਟਾ ਲਓ ਮੈਨੂੰ ਕੀ ਭਰਾਉ ਤੋਂ ਆਪਣਾ ਦਾ ਕੰਮ ਕੰਮ ਕਰਾਉਣ ਤੋਂ ਸੀ ਮਨਿੰਦਰ ਜੀ ਕਹਿੰਦਾ ਨਹੀਂ ਜੀ ਉਹ ਕਹਿੰਦੇ ਵੀ ਤੁਹਾਡੇ ਕੋਲ ਹੀ ਘਟਾਉਣਾ ਰਿਹਾ। ਸੋ ਤੁਹਾਡਾ ਬਹੁਤ-ਬਹੁਤ ਧੰਨਵਾਦ। ਤੁਸੀਂ ਇਨਾ ਮਾਣ ਬਖਸ਼ਿਆ। ਮੈਂ ਤੁਹਾਡਾ ਰਿਹਾ ਨਹੀਂ ਦੇ ਸਕਦਾ। ਬਹੁਤ ਧੰਨਵਾਦ। ਥੈਂਕ ਯੂ ਵੈਰੀ ਮਚ। ਜੇ ਜੇ ਕਿਤੇ ਮੈਂ ਆਦਰ ਦਿਲਵਾ ਤੁਹਾਡੇ ਚੰਗਾ ਕਰ ਸਕਦਾ।